ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਹਾਂ ਚਾਟੀਵਿੰਡ ਸ਼ਹਿਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਅੰਮ੍ਰਿਤਸਰ ਸਾਹਿਬ। ਬਾਈ ਜਿੰਦੇ ਦੇ ਕੋਲ ਪਹੁੰਚੇ ਹਾਂ। ਇੱਕ ਮੱਝ ਲੈ ਕੇ ਆਇਆ, ਵਧੇਰੇ ਜਾਣਕਾਰੀ ਆਪਾਂ ਕਰਦੇ ਹਾਂ ਵੀਰ ਤੋਂ ਲੈ ਕੇ ਸਾਂਝੀ। ਜੁੜੇ ਰਹੋ ਜੀ ਐਂਡ ਤੱਕ। ਬਾਈ ਜਿੰਦਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
Welcome ਜੀ।
ਤੁਹਾਡਾ ਵੀ ਵੀਰ ਜੀ।
ਹੋਰ ਕਿਰਪਾ ਜੀ, ਸੌਣ ਦੀਆਂ ਝੜੀਆਂ ਲਾਈ ਬੈਠੇ ਹੈਂ।
ਚੜ੍ਹਦੀ ਕਲਾ। ਮੈਂ ਨਾ ਅੱਛਾ ਵਾਰ ਹੀ ਗਲਤ ਜਿਹਾ ਆਏ ਤੇ। ਹੋਰ ਸੁਣਾਓ, ਸਭ ਠੀਕ ਠਾਕ ਆ?
ਕਿਰਪਾ ਹੈ। ਕੀ ਆਣਾ ਨਾ ਫਰਾਰੀ ਲੈ ਕੇ ਹਨਾ?
ਆ
ਚਲੋ ਕੋਈ ਨਹੀਂ। ਤੇ ਇੱਕੋ ਮੈਂ ਆਪਣੀ ਅੱਛਾ, ਤੇ ਐਡਰੈਸ ਨੋਟ ਕਰ ਲਈਏ।
ਸਵਾ ਲੱਖ ਹੀ ਹੈ ਜੀ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਪੈਂਦਾ ਵੀਰ ਜੀ ਆਪਣਾ।
ਹੂੰ ਠੀਕ ਆ।
ਹਾਂਜੀ, ਮੋਬਾਈਲ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਮੋਬਾਈਲ ਨੰਬਰ? ਠੀਕ। ਕਿੰਨਾ ਬਾਈ ਜੀ ਕੋ ਪੱਕਾ ਦੁੱਧ?
ਇਹਦੇ ਕੋਲੇ ਜਿਹੜਾ ਪੱਕਾ ਦੁੱਧ ਆ, ਕੋਈ ਨੌ ਨਹੀਂ ਦਸ ਨਹੀਂ ਆ, ਅੱਠ ਕਿਲੋ ਖੁੱਲਾ ਡੁੱਲਾ ਦੁੱਧ, ਭਾਵੇਂ ਦੋ ਟਾਈਮ ਇੱਥੇ ਚੋ ਕੇ ਤਸੱਲੀ ਕਰਕੇ ਆਪਦੀ ਬੰਦਾ ਖੜੇ, ਜਿਹਨੇ ਰੁਪਈਏ ਦੇਣੇ ਫਰਜ਼ ਵੀ ਬਣਦਾ ਉਹਦਾ।
ਹੂੰ ਓਕੇ ਓਕੇ
ਹਾਂਜੀ,
ਹਾਂਜੀ।
ਇਹ ਵੀ ਜੀ ਆਪਾਂ ਤੇ ਅਗਲੇ ਦੇ ਘਰੇ ਦੋਵੇਂ ਟਾਈਮ ਪਹਾੜੇ ਦੇ ਲਈ ਚੋ, ਪਰ ਆਪਣੇ ਘਰੇ ਇਹਨੇ ਸ਼ਾਮਾਂ ਨੂੰ ਪਹਾੜੇ ਦੇ ਮਿਲ ਪੈਂਦੀ, ਸਰੇ ਟੀਕਾ ਲਵਾ ਲਈ ਦੀ।
ਹੂੰ ਠੀਕ ਆ।
ਹਾਂਜੀ
ਇੱਕ ਟਾਈਮ ਪਹਾੜਾ ਤੇ ਇੱਕ ਟੀਕਾ ਹਨਾ।
ਹਾਂਜੀ ਹਾਂਜੀ ਆਪੇ ਟਿਕ ਜੂਗੀ ਵੀਰ ਜੀ, ਇਹਦੇ ਦਿਲ ਨਹੀਂ ਧਰਨ ਦਈ।
ਤੇ ਚੋਣ ਚਵਾ ਠੀਕ ਆ।
ਜਦੋਂ ਮੈਂ ਦਿਲ ਧਰ ਗਈ ਕੋ ਹਾਂਜੀ ਕਰਦਾ ਜੀ।
ਜਦੋਂ ਦਿਹਾੜੀ ਗਾਉਂਦਾ ਨਾ, ਜਿਵੇਂ ਅੱਜ ਕੱਲ ਭੈਣਾਂ ਭੂਣਾਂ ਦੇ ਹੱਥ ਤੇ ਮਹੀਆਂ ਪਈਆਂ ਹੁੰਦੀਆਂ ਨਾ ਜਿਵੇਂ ਘਰਾਂ ਦੇ ਵਿੱਚ ਖਾਸ ਕਰਕੇ, ਤੇ ਉਹ ਫਿਰ ਪਸ਼ੂ ਕਰਦਾ ਜਾਂ ਹੱਥ ਹੁੱਥ ਦਾ ਕਰ ਜਾਂਦਾ।
ਹਾਂਜੀ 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 ਵੀਰ ਜੀ। ਹਾਂਜੀ ਵੀਰ ਜੀ,
ਚਲੋ ਕੋਈ ਨਹੀਂ, ਤੇ ਤੋਰਾ ਤਰਾ ਕਰਵਾ ਦਈਏ ਖੋਲ ਕੇ ਚੈੱਕ। ਸੱਜਣੋ, ਬੈਕਗ੍ਰਾਉਂਡ ਥਣ ਥੁਣ ਚੰਗੇ ਲੱਗੇ ਆ ਕਰਮ ਵਾਲੀ ਨੂੰ, ਜਿਹੜਾ ਅੱਠ ਕਿਲੋ ਦੁੱਧ ਭਾਂਡੇ 'ਚ ਪਾ ਰਹੀ ਆ। ਲਓ ਜੀ, ਸਿੰਗ ਮੂੰਹ ਦੀ ਕੁਆਲਿਟੀ ਤੁਸੀਂ ਵੇਖ ਸਕਦੇ, ਬਿਊਟੀ ਚੰਗੀ ਆ। ਤੇ ਥਣ ਲੇਵਾ ਜਿਹੜਾ ਬਿਲਕੁਲ ਪੱਧਰ ਆ, ਓਕੇ ਰਿਪੋਰਟ ਆ। ਲਓ ਜੀ, ਲਾਇਓ ਮੋੜ ਲਿਓ ਜੀ।
ਚਵਾਈ ਲੱਗੀ ਕਾਹਨੂੰ ਗਲਾ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ
ਚਵਾਈ ਪੋਲੀ ਬਿਲਕੁਲ ਰੂੰ ਵਰਗੀ ਹਨਾ, Okay report.
ਹਾਂਜੀ ਹਾਂਜੀ ਜੀ।
ਲਓ ਜੀ ਸੱਜਣੋ, ਤੇ ਕੀਮਤ ਬਾਈ ਜੀ ਫਿਰ?
ਕੀਮਤ ਦੇ ਦਈਏ ਸੱਠ ਹਜ਼ਾਰ ਦੀ,
ਨਹੀਂ, ਪਿਆਰ ਮੁਹੱਬਤ ਕਰਕੇ ਖੁੱਲਾ ਕਰ ਦਈਏ ਜੀ।
ਦੋ ਕਰ ਦਈਏ
ਹੋਰ ਕਰ ਦਈਏ?
ਯਾਰ।
ਨਹੀਂ, ਖੁੱਲੇ ਗੱਫੇ ਜਾਣ ਦੇਗੇ ਜੈਸਨ ਉਹ ਕਰ ਦੋ।
ਜੈਸ ਨੋ। ਪਚਵੰਜਾ।
ਪਚਵੰਜਾ ਹੋਰ ਕਰ ਦੇ।
ਹਾਂਜੀ, ਦੋ ਸੌ ਕਰਦਾ, ਤਿੰਨ ਸੌ ਕਰਦਾ,
ਨਹੀਂ, ਦੋ ਸੌ ਨਾ ਕੀ ਬਣਨਾ, ਬਵੰਜਾ ਦੀ ਐਂਡ ਕਰ ਦਈਏ?
ਨਹੀਂ ਹੋਣੀ।
ਕਰ ਦਈਏ?
ਨਹੀਂ, ਬਾਈ ਕੁੱਖ ਨਹੀਂ।
ਜਾਲ ਕਰਨ ਜਾਣ ਦਈਏ, ਮੀਮਾ ਪੈਂਦਾ।
ਸੌ ਰੁਪਈਆ ਛੋਟ ਹੀ ਹੋਣੀ ਮੇਰਾ ਵੀਰ, ਪੰਜਾਹ ਵਾਲਾ ਆਉਣਾ ਫੋਨ ਲਾ ਦੇ।
ਓਕੇ। ਲੋ ਜੀ ਸੱਜਣੋ, ਬਵੰਜਾ ਹਜ਼ਾਰ ਦੀ ਜੈਸਨ ਹੋਈ ਹੋਣੀ ਜੇ। ਆਪਣੀ ਖਰੀਦਦਾਰੀ ਕਰਿਓ ਚਾਟੀ ਪਿੰਡ ਪਹੁੰਚ ਕੇ ਬਾਈ ਜਿੰਦੇ ਦੇ ਫਾਰਮ ਦੇ।
ਸੰਧੂ ਸਾਹਿਬ, ਵਜਨ ਹੀ ਨਾ, ਵਜਨ ਹੀ ਪੰਤਾਲੀ ਦਾ ਹਾਂਜੀ ਵੀਰ ਜੀ, ਮੈਂ ਸਾਫ ਸੁਥਰੀ ਆ, ਚਲੋ ਕੋਈ ਨਾਲ ਦੁੱਧ ਪੀ ਜਾਊ ਵਾਲੇ ਦੀ ਗੇਮ ਚੱਲੀ ਜਾਊ।
ਹੂੰ ਹੈਗਾ। ਠੀਕ ਹੈ। ਹੂੰ
ਸੂਈ ਨੂੰ ਸਿਰਫ ਮਾਲ 'ਚ ਖੜੇ ਆ, ਦੋ ਮਹੀਨੇ ਹੋਏ ਆ।
ਹੂੰ
ਗਲਤ ਬੰਦੇ ਦੇ ਕੋਲ ਹੀ, ਚਲੋ ਨਸ਼ਾ ਪੱਤਾ ਕਰਦਾ, ਸਾਰੇ ਖਾਂਦੇ ਪੀਂਦੇ, ਪਰ ਉਹ ਜ਼ਿਆਦਾ ਹੀ ਬੰਦਾ ਲੰਘ ਗਿਆ, ਪਰ ਉਹਨੇ ਮੈਂ ਅੱਸੀ ਹਜ਼ਾਰ ਦੀ ਲਈ।
ਹੂੰ
ਜਿਹਦੇ ਨਾਲ ਆਪਾਂ ਆਪਣੇ ਘਰੇ ਸੰਧੂ ਸਾਹਿਬ ਮੈਂ ਲਿਆਂਦੀ ਨਾ, ਉਹ ਤਾਂ ਸਿਰਫ ਤਿੰਨ ਕਿਲੋ ਦੁੱਧ ਸੀ, ਅੱਠ ਕਿਲੋ ਦੁੱਧ ਬਣਾ ਕੇ ਦਾਂਗੇ, ਇੱਥੇ ਤਸੱਲੀ ਕਰਕੇ ਲਵੇ ਜਿੰਨੇ ਲੈਣੀ ਵੀਰ ਜੀ।
ਠੀਕ ਹੈ। ਹੂੰ
ਅਸੀਂ ਕਰਕੇ ਲਏ, ਆਪਦੀ ਕਰਕੇ ਲੈ ਜੇ।
ਓਕੇ ਜੀ।
ਵੀ ਗਿਆ ਡੰਗਰ ਵੀਰ ਜੀ, ਕੋਈ ਸਾਡੀ ਜ਼ਿੰਮੇਵਾਰੀ ਨਹੀਂ ਜੀ।
Thank
ਇੱਥੇ ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ, ਅਸੀਂ ਵੰਡ ਪਾਉਣਾ ਖੁੱਲਾ, ਮਾੜਾ ਜਿਹਾ ਉਧਰ ਨੂੰ ਝਾਤੀ ਮਰਵਾ ਦੇ।
ਠੀਕ ਹੈ।
ਸਾਨੂੰ ਦੁੱਧ ਨਾਲ ਨਹੀਂ ਹੁੰਦਾ, ਸਾਨੂੰ ਇਹ ਹੁੰਦਾ ਵਾ ਵੀ ਰੱਜ ਕੇ ਖਾਵੇ, ਜਿੰਨਾ ਖਾ ਲੇ, ਜਿੰਨਾ ਖਾ ਲੇ ਸੰਧੂ ਸਾਹਿਬ।
ਵਾਕਈ ਵਾ ਬਾਲਟੇ ਭਰੇ ਪਏ ਵੰਡ ਦੇ ਸੱਜਣੋ। ਹੂੰ
ਇਹ ਨਹੀਂ ਵੀ ਅਸੀਂ ਕੌਲੀ ਦੀ ਆਟੇ ਦੀ ਮਾਰ ਕੇ ਆਖੀ ਅੱਠ ਕਿਲੋ ਦੇ ਦਈਏ, ਉਦਾਂ ਨਹੀਂ ਦੇਣੇ। ਦੂਜੇ ਮਾਲ ਨੂੰ ਤੂੜੀ ਪਾਈ, ਵੇਚਣ ਵਾਲੇ ਦੀ ਖੁਰਲੀ ਵਿਖਾ ਦੇ, ਆਹ ਵੀ ਹਰਿਆ ਨਿਰਾ ਪਿਆ।
ਭਰੀ ਪਈ ਆ ਪੱਠਿਆਂ ਨੂੰ।
ਇਹ ਨਹੀਂ ਵੀ ਇਹ ਖਾਵੇ ਸਹੀ, ਦਿਲ ਧਰੂ ਡੰਗਰ ਦੇ ਦੁੱਧ ਦਊ।
ਵਾਕਈ ਨਿ- ਨਿਰੇ ਪੱਠੇ ਪਏ ਹਨਾ।
ਹਾਂ ਵੀ ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰਕੇ ਆਪਦੀ ਖੜੇ, ਲਾਮਾ ਨਾ ਕੋਈ, ਨਾ ਆਪਾਂ ਲੈਣਾ ਤੇ ਨਾ ਦੇਣਾ ਜੀ, ਤਸੱਲੀ ਕਰਕੇ ਆਪਣੀ ਲਵੇ।
ਠੀਕ ਆ, ਬਾਕੀ ਹੌਲੀ ਹੌਲੀ ਜਿਵੇਂ ਦਿਲ ਧਰਦਾ ਆ। ਤੇ ਹੂੰ
ਤੇ ਪਤਲੀ ਚਮੜੀ ਦੀ ਮੈਂ।
ਵਾਕਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।